ਆਪਣਾ ਲਾਪਰੀ ਸਿੰਘ ਖੁਸ਼ੀਪੁਰ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਹਲਕਾ ਡੇਰਾ ਬਾਬਾ ਨਾਨਕ ਅਰਸੀ ਘਾ ਤਲਾ ਸੋ ਇਸ ਪਿੰਡ ਦੇ ਵਿੱਚ ਵੀ ਜਿਹੜਾ ਹਰਨੇ ਕਾਫੀ ਜਿਹੜਾ ਪਿੰਡ ਦੇ ਵਿੱਚ ਲੋਕਾਂ ਦੇ ਜਿਹੜੇ ਕਰਨੇ ਨੁਕਸਾਨ ਦਾ ਕੀਤੇ ਨੇ ਸੋ ਕਾਫੀ ਪਿੰਡਾਂ ਦੇ ਵਿੱਚ ਹੜ ਦਾ ਜਿਹੜਾ ਪ੍ਰਭਾਵ ਤੇ ਰਿਹਾ ਲਾਕਿਆਂ ਦੇ ਵਿੱਚ ਇਸ ਪਿੰਡ ਦੇ ਵਿੱਚ ਵੀ ਜਿਹੜਾ ਜਿਹੜਾ ਬੱਬਾ ਨਾਨਕ ਕੋਰੀਡੋਰ ਤੋਂ ਜੋ ਤੁਸੀ ਵਨ ਟੁੱਟਿਆ ਤੇ ਇਸ ਪਿੰਡ ਵੱਲੋਂ ਜਿਹੜਾ ਪਾਣੀ ਦਾ ਵਹਾਅ ਬਹੁਤ ਤੇਜ਼ੀ ਦੇ ਨਾਲ ਜਿਹੜਾ ਇਸ ਪਿੰਡ ਨੂੰ ਵੀ ਜਿਹੜਾ ਅਕਸਰ ਘਰਾਂ ਨੂੰ ਨੁਕਸਾਨ ਦਾ ਹੀ ਕਰ ਗਿਆ ਸੋ ਸਾਡੇ ਨਾਲ ਕੁਝ ਪਿੰਡ ਦੇ ਜਿਹੜੇ ਲੋਕ ਨੇ ਜਿਨ੍ਹਾਂ ਦੇ ਘਰ ਜਿਹੜੇ ਨੁਕਸਾਨ ਦਾ ਹੀ ਕੋਈ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਸੱਚੀਓ ਭਾਈ ਇਸੀ ਗੱਲ ਦੀ ਬਲਜੀਤ ਸਿੰਘ ਜੀ ਕਿਹੜਾ ਭਾਈ ਪਿੰਡਾਂ ਦੇ ਕਿਹੜਾ ਜਲਾ ਇਹ ਪਿੰਡ ਅਡ ਸਿੰਘਾ ਤਲਾ ਜਿਲ੍ਹਾ ਗਰਦਾਸਪੁਰ ਦੀ ਕਿਦੋਂ ਭਾਈ ਜਿਹੜਾ ਇਹ ਪਾਣੀ ਫਰੇਸ ਪਿੰਡ ਦੇ ਵਿੱਚ ਜ ਹਾਂਜੀ ਕਿਦੋਂ ਪਾਣੀ ਜਰਾ ਆਉਂਦਾ ਹੈ ਸਪੈਂਡ ਵਿੱਚ ਇਹ ਤੇ ਜਿਉਂ ਮੀਂਹ ਪੈਣ ਲੱਗਾ ਹੈ ਤੁਹਾਡਾ ਉਦੋਂ ਦਾ ਪਾਣੀ ਖਲੋਤੇ ਜੀ ਨਹੀਂ ਜਦੋਂ ਤੁਸੀਂ ਬੰਦੇ ਰੋ ਬਣਾਣਕ ਤੋਂ ਟੁੱਟਾਰਾ ਵੀ ਦਾ ਉਦੋਂ ਸਪੈਂਡ ਦੇ ਵਿੱਚ ਪਾਣੀ ਆਇਆ ਕਿ ਜਾਂ ਉਸ ਤੋਂ ਪਹਿਲਾਂ ਖਲੋਂਦਾ ਪਾਣੀ ਤੇ ਪਹਿਲਾਂ ਖਲੋਤਾ ਜੇ ਮੀਂਹ ਦਾ ਪੈਲੀਆਂ ਪੋਲੀਆਂ ਚੜਕਾ ਵਾ ਗੰਡੀਆਂ ਜੀ ਉਹ ਜੱਕਦਮ ਜਿਹੜਾ ਪਾਣੀ ਫਿਰ ਜਦੋਂ ਉਥੇ ਬੰਨ ਟੁੱਟਣ ਦੇ ਨਾਲ ਜਿਹੜਾ ਪਿੰਡ ਦੇ ਵਿੱਚ ਆਇਆ ਹਾਂਜੀ ਉਹ ਬੁੱਧਵਾਰ ਦੀ ਰਾਤ ਮਨੇਰੇ ਵੀਰਵਾਰ ਤੇ ਆਇਆ ਜੀ ਕਿ ਕਿੰਨਾ ਕਿੰਨਾ ਪਾਣੀ ਜਿਹੜਾ ਜੱਕਦਮ ਬੇਸਮੈਂਟ ਦੇ ਵਿੱਚ ਪਹੁੰਚ ਗਿਆ ਹੈ ਪਾਣੀ 6 6 7 7 ਫੁੱਟ ਦਾ ਵੀ ਪਾ ਜਿਹੜਾ ਪ੍ਰਸ਼ਾਸਨ ਨੂੰ ਪਹਿਲਾਂ ਜਿਹੜਾ ਹੜ੍ਹ ਨੂੰ ਲੈ ਕੇ ਜਾਂ ਪਾਣੀ ਲੈ ਕੇ ਅਲਰਟ ਕਰ ਦਿੱਤਾ ਗਿਆ ਤੁਹਾਡੇ ਕੋਲ ਜਿਹੜਾ ਸਮਾਨ ਸਮੇਂ ਜਿਹੜਾ ਮਨ ਲੋਕ ਕਿਤੇ ਸੈਟਮੈਂਟ ਕਿਚਨ ਗਿਆ ਨਹੀਂ ਜੀ ਸਾਡੇ ਕੋਲ ਇਹ ਦੋ ਹੀ ਜੀ ਹੱਦ ਗਿਆ ਬੱਚੇ ਵੀ ਸੋਟੇ ਸੀ ਤੇ ਕਿਹ ਜਿਹੜਾ ਸਮਾਨ ਜਿਹੜਾ ਸਾਡੇ ਘਰ ਦੇ ਵਿੱਚ ਆ ਗਿਆ ਮੰਜੇ ਜੇ ਕੂਲਰ ਕਲਰ ਜੋ ਜਨਰੇਟਰ ਨੋਟਰ ਸਭ 550 ਰੁਪਏ ਜੀ ਖਰਾਬ ਕਣਕਮ ਕਹ ਹਾਂਜੀ ਆਟਾ ਉੱਟਾ ਛਾ ਪਾਣੀ ਨਾ ਪੜ ਗਏ ਨਹੀਂ ਬਚੇ ਨਹੀਂ ਬਚਿਆ ਕੋਈ ਨਹੀਂ ਔਰ ਜਿਹੜੇ ਕਮਰੇ ਵੀ ਜਿਹੜੇ ਦੇਖਣੇ ਛੱਤਾਂ ਵੀ ਜਿਹੜੀਆਂ ਕੱਚੀਆਂ ਨੇ ਮਤਲਬ ਇਹ ਵੀ ਜਿਹੜੀਆਂ ਮਤਲਬ بارشਾਂ ਦਾ ਮਤਲਬ ਹੋ ਗਈਆਂ ਟਪੇ ਹੋ ਗਈਆਂ ਕਿ ਜਾਂ ਮਤਲਬ ਪਾਣੀ ਤੇ ਚਲੋ ਥੱਲੇ ਰਿਹਾ ਵਾ ਲੈਵਲ ਤੱਕ ਰਿਹਾ ਜਿਹੜੀ ਛੱਤਾਂ ਨੇ ਇਹ ਮੀਂਹ ਨਾਲ ਖਰਾਬ ਕਰਤੀਆਂ ਨੇ ਇਹ ਮੀਂਹ ਨਾ ਹੋਈਆਂ ਜੇ 5-6 ਦਿਨ ਤੇ بارش ਨਹੀਂ ਜੀ ਆ ਬਾਦ ਬਾਅਦ ਚ ਪੈਂਦੀ ਰਹੀ ਜੇ ਪਾਣੀ ਆਇਆ ਜੀ ਤਰਪਾਲ ਜਿਹੜੀ ਪਹਿਲਾਂ ਲਿਆ ਕੇ ਪਾਤੀ ਵੀ ਜੇ ਬਾਅਦ ਚ ਤਰਪਾਲ ਹੋਣੀ ਮਿਲੀਆਂ ਜੇ ਸਾਨੂੰ ਹੋਣੀ ਆ ਬਾਅਦ ਚ ਪਾਈਆਂ ਉਹਦੋਂ ਤਾਂ ਖਰਾਬ ਹੋ ਗਿਆ ਇਹ ਸਮਾਨ ਤੂੰ ਨਹੀਂ ਵਰਦੇ ਨੇ ਅੰਦਰ ਵੀ ਕਿਤੇ ਡਗ ਡਗ ਨਾਲ ਪੈਣ ਸਾਡੇ ਗਵਰਨਰ ਦੇ ਲੈਂਟੇ ਵੀ ਡੱ ਇਹ ਅੱਜ ਹੀ ਪਾ ਕੇ ਗਏ ਜੀ ਹਾਂ ਜੀ ਜਿਹੜੀ ਪਾਵਰ ਸੁਪਿਛ ਹੁੰਦੀ ਦੀ ਝੜੀਆਂ ਲੱਗਦੀਆਂ ਉਹ ਉਦੋਂ ਤਰਪਾਲ ਨਹੀਂ ਪਾਈ ਨਹੀਂ ਉਦੋਂ ਨਹੀਂ ਇਹ ਜੇ ਤਰਪਾਲ ਪਾਈ ਕੀ ਚੱਕਰ ਹੈ ਤਰਪਾਲ ਪਾਉਂਦੇ ਕਦੋਂ ਸਾਡੇ ਕੋਲ ਹੈ ਨਹੀਂ ਕਿ ਜੈਸਾ ਨਹੀਂ ਜੀ ਪਹੁੰਚ ਗਈ ਤਰਪਾਲ ਹੁਣ ਮਲੇ ਤਰਪਾਲ ਜਿਹੜੀ ਕਿ ਮਲ ਸਮਾਜ ਸੇਵੀ ਲੋਕ ਦਿੱਤੀ ਕਿ ਜਾਂ ਪਿੰਡ ਦੇ ਲਈ ਇੱਥੇ ਵੰਡ ਵੰਡ ਕੇ ਗਏ ਉਹਨਾਂ ਨੂੰ ਗੁੰਡੀਆਂ ਹਲੂ ਦਿੱਤੀ ਹੈ ਹੁਣ ਕਿਵੇਂ ਪ੍ਰਸ਼ਾਸਨ ਨੂੰ ਜਿਹੜੀਆਂ ਤਰਪਾਲਾਂ ਦੇ ਜਿਹੜੇ ਵੱਖ-ਵੱਖ ਜਿਹੜੇ ਕੈਂਡੀਡੇਟ ਖਿਲਾੜ ਦਿੱਤੇ ਗਏ ਉਹਨਾਂ ਲੋਕ ਜਿਹੜੀਆਂ ਪਰਚੇਸ ਕਰਾਈਆਂਗੇ ਤੁਹਾਡੇ ਤੱਕ ਉਹ ਇੱਧਰ ਪਹੁੰਚਦੇ ਹਾਂ ਇੱਧਰ ਹਾਂ ਜੀ ਇੱਥ ਇਸ ਕਰਕੇ ਵੀ ਹਾਂ ਉਹ ਹਾਂ ਜੀ ਪਾਉ ਨਹੀਂ ਸਕੇ ਉਹਨਾਂ ਪਰ ਆਏ ਨਾ ਬਾਕੀ ਪਿੰਡਾਂ ਜਿਹੜੀ ਲੋਕਾਂ ਦੇ ਤੁਸੀਂ ਹਾਂ ਜੀ ਬਾਕੀ ਦਿੱਤੀਆਂ ਉਹਨਾਂ ਸਾਨੂੰ ਦਿੱਤੀਆਂ ਵੀ ਆ ਤੂੰ ਹੀ ਲੱਲੋ ਵੀ ਚਲੋ ਇਸ ਸਟ੍ਰੀਟ ਦੇ ਵਿੱਚ ਪਰ ਜਿਹੜੀ ਸਮਾਜ ਸੇਵੀ ਸੰਸਥਾ ਨੇ ਜਾਂ ਲੋਕ ਆਉਂਦੇ ਰੇ ਨੇ ਉਹ ਵੋਟਰਾਂ ਨੇ ਆਉਂਦੇ ਰੇ ਕਿ ਜਾਂ ਟਰਾਲੀਆਂ ਸਿੱਧੀਆਂ ਆਉਂਦੀਆਂ ਪਾਣੀ ਦੇ ਵਹਾਅ ਕਿੰਨਾ ਕਿ ਟਰਾਲੀਆਂ ਚੱਲ ਜਾਂਦੀਆਂ ਨੇ ਟਰੈਕਟਰ ਟਰਾਲੀਆਂ ਤੇ ਜਾਂ ਬੋਤ ਵੀ ਚੱਲਦੀ ਰਹੀ ਇਸ ਪਿੰਡ ਵਿੱਚ ਨੇ ਟ੍ਰਾਲੀ ਨੀ ਬੋ ਟ੍ਰਾਲੀ ਵੀ ਲਈ ਆਉਂਦੇ ਖਤਰਾ ਚਲੋ ਬਥੇਰਾ ਚੱਲਿਆ ਵਾ ਜਿਹੜੇ ਐਂਡੀਆਰ ਐ ਫੜੀਆਂ ਜਿਹੜੀਆਂ ਲੱਗੀਆਂ ਬੂਟਾ ਲੱਗੀਆਂ ਜਾਂ ਸਮਾਜ ਸੀ ਵੀ ਸਸਤਾ ਆਪਣੀਆਂ ਜਿਹੜੀਆਂ ਕਿਸ਼ਤੀਆਂ ਲਿਆਂਦੀਆਂ ਉਹ ਚਲਦੀਆਂ ਰਹੀਆਂ ਇਸ ਪਿੰਡ ਵਿੱਚ ਕਿ ਜਾਂ ਫਿਰ ਟ੍ਰੈਕਟਰ ਟਾਲੀਆਂ ਜਿਹੜੀਆਂ ਸਿਰੂਤ ਆਦੀਆਂ ਨੇ ਚਾ ਅਲਗ-ਅਲਗ ਪਿੰਡਾਂ ਸਾਡੇ ਟ੍ਰਾਲੀਆਂ ਟੁੱਲੀਆਂ ਆਉਂਦੀਆਂ ਰਹੀਆਂ ਜਾਂਦੀਆਂ ਕਿਸ਼ਤੀ ਬਾਅਦ ਇੱਕ ਘਾਟੀ ਆ ਜਾਂਦੀ ਕਿਸ਼ਤੀ ਨਹੀਂ ਜੇ ਕੋਈ ਕਦੀ ਕਦਾਈ ਕੋਈ ਆਉਂਦੀ ਹੁੰਦੀ ਸੀ ਪ੍ਰਸ਼ਾਸਨ ਨੇ ਇੱਕ ਹਾਲਿਕਾਪਟਰ ਵੀ ਜਿਹੜਾ ਪਿੰਡਾਂ ਦੇ ਵਿੱਚ ਉੱਤੋਂ ਜਿਹੜਾ ਡੀਂਡਿਆ ਪ੍ਰੋਵਾਈਡ ਕਰਾਂਦਾ ਹੈ ਰਾਸ਼ਨ ਜਿਹੜਾ ਜ਼ਰੂਰਤਾਂ ਦੇ ਜਿੱਥੇ ਨਹੀਂ ਮਾਲੀ ਸ਼ਾਹ ਦਾ ਕਿੰਨੇ ਨਹੀਂ ਕੋਈ ਜੇ ਕੋਈ ਜੀ ਬੁਲਾਹਾ ਹੈਗਾ ਹਾਂ ਜੀ ਬਸ ਇਹ ਤੋਂ ਅਲੱਗ ਅਲੱਗ ਪਿੰਡ ਟਰਾਲੀਆਂ ਟਰਾਲੀਆਂ ਡੁੱਬੀਆਂ ਹੁੰਦੀਆਂ ਫੇਰ ਵੀ ਚੱਲਉਂਦੀ ਬਾਦਰੀ ਹੈ ਬਾਕੀ ਸਵਾਸੇ ਵੀ ਸੰਸਥਾ ਜਿਹੜੀਆਂ ਵੱਖ-ਵੱਖ ਜਿਹੜੀਆਂ ਇਹ ਮਤਲਬ ਕਰਦੀਆਂ ਮਦਦ ਕਰਦੀਆਂ ਸਿਵਾਲਾ ਕਮਤਰੀ ਉਹ ਪਹੁੰਚਉਂਦੀ ਰਹੀ ਹੈ ਇੱਥੇ ਹਾਂ ਹੁਣ ਥੋੜਾ ਜਿਹਾ ਪਾਣੀ ਲੱਥਾ ਹੁਣ ਥੋੜਾ ਜਿਹਾ ਦੇਣ ਲੱਗੇ ਜੇ ਬੱਚੇ ਪਹਿਲਾਂ ਜਦੋਂ ਪਾਣੀ ਤੇ ਭਰ ਆਵੇ ਉਦੋਂ ਆਂਦੇ ਰਹੇ ਹਾਂ ਜੀ ਆਉਂਦੇ ਰਹੇ ਜੇ ਪਹਿਲਾਂ ਆਉਂਦੇ ਰਹੇ ਪਾਣੀ ਚ ਅਗਲੇ ਬਿਲਕੁਲ ਲੰਗਰ ਦੀ ਜਾਂ ਕੋਈ ਸਮਾਜਿਕ ਵੇਲੇ ਕੋਈ ਦਿੱਕਤ ਨਹੀਂ ਪੈਂ ਪੋਇਟਰੀ ਕਾ ਕਾ ਕੰਮ ਕਰਦਾ ਮੈਂ ਟੇਲਰ ਦਾ ਕੰਮ ਕਰਦਾ ਜੇ ਕੰਮ ਵੀ ਹੁਣ ਬੰਦ ਹੋਏ ਜੇ ਕਾਫੀ ਚਿਰ ਹੋ ਗਿਆ ਮੈਨੂੰ 2-3 ਮਹੀਨੇ ਮੈਨੂੰ ਸ਼ੂਗਰ ਜੇ ਤੇ ਲਤ ਮੇਰੀ ਜਿਹੜੀ ਚੰਗੀ ਸੀ ਉਹ ਹੀ ਨਹੀਂ ਚੱਲਦੀ ਪਹਿਲਾਂ ਇਹ ਘਰ ਦੇ ਵਿੱਚ ਕੰਮ ਕਰਦੇ ਜਾਂ ਕਦੇ ਸ਼ਾਪ ਤੇ ਵੀ ਆਪਾਂ ਨਹੀਂ ਮੈਂ ਸ਼ਾਪ ਨਹੀਂ ਮੇਰੀ ਆਪਣੀ ਮੈਂ ਕਿਸ ਦੇ ਨਾਲ ਹੀ ਕਰਦਾ ਜੀ ਕਿੰਨਾ ਫਿਰ ਖਰਚਾ ਦਿੰਦੇ ਜੀ ਖਰਚਾ ਉਹ ਨਾਗਦੇ ਹਿਸਾਬ ਨਾਲ ਦਿੰਦੇ ਜਿੰਨਾ ਬਣ ਜੇ ਉਹਨਾਂ ਹੀ 100 ਬਣ ਜੇ 200 ਬਣ ਜੇ 150 ਬਣ ਜੇ ਪੈਨਸ਼ਨ ਜਿਹੜੀ ਤੁਹਾਡੀ ਹਾਂਦੀ ਖਾ ਬਿਲਕੁਲ ਲੱਗੀ ਹੈ ਕੋਈ ਕਾਫੀ ਕਾਪੀ ਬਣੀ ਜੀ ਪਿਲਸ ਨੂੰ 100 ਨਹੀਂ ਆਉਂਦੀ ਜਿੰਨੀ ਬਿਜਲੀਾਂ ਦੀ ਲੱਗੀ ਜੀ 100 ਦਿੱਤੀ ਆਂ ਪਿਲਸ ਜੀ ਕੋਈ ਉੱਤ ਟੈਂਡਿਕਪ ਕਰਕੇ ਨਾ ਜੀ ਕੋਈ ਨਹੀਂ ਜੀ ਕੀ ਸਮਾਂ ਸੋ ਵੀ ਸਾਕਾ ਕੋ ਜਿਹੜੀਆਂ ਜਿਹੜੀਆਂ ਇਹਨਾਂ ਦੇ ਵੀਰ ਨੇ ਕੀ ਮੰਗੀ ਵਾ ਲਉਂਦੇ ਸਾਡੇ ਇਹ ਮੰਗੇ ਸਾਡੇ ਕਮਰੇ ਪੈ ਜਾਣ ਵਰ ਚਲੋ ਬਲੈਂਡਰ ਲੁੰਡਰ ਪੈ ਜੇ ਹਨ ਭਾਜਣਾ ਅਠ ਨਾ ਹੋਏ ਜਦੋਂ ਇਹੋ ਜਿਹਾ ਕੰਮ ਹੋਵੇ ਵਜਨ ਕਮਰੇ ਜਿਹੜੇ ਹੋਣ ਮਿਲੋ ਸਥਿਤੀ ਜਿਹੜੀ ਨਾ ਜੂਗਾ ਕਿ ਜਾਮ ਲੋ ਧੁੱਪ ਲੱਗਿਆ ਜਾ ਪਰ ਭਾਈ ਹੋ ਸਕਦਾ ਨਹੀਂ ਹੁਣ ਇਹ ਜੇ ਵੀ ਖਤਰਾ ਹੈ ਜੇ ਹਾਂ ਜੀ ਕਿੰਨੇ ਜਿਹੜੇ ਤਾਂ ਵੀ ਪੰਨੇ ਮੈਂਬਰ ਇਹ ਚਾਰ ਜੀ ਅਹੀਂ ਮਾਤਾ ਵੀ ਨਾਲ ਸਾਡੇ ਜੀ ਬੱਚੇ ਕਿੰਨੇ ਹਨ ਬੱਚੇ ਦੋ ਬੱਚੇ ਜੇ ਤੇ ਦੋ ਜੀ ਅਹੀਂ ਤੇ ਮਾਤਾ ਨਾਲ ਜਦੋਂ ਪਾਣੀ ਆ ਗਿਆ ਮੈਨੂੰ ਇੱਥੇ ਆਪਣੇ ਘਰੇ ਦਾ ਇਸ ਰੱਖੀ ਕਿ ਜਾਂ ਫਿਰ ਇੱਥੋਂ ਚਲ ਗਏ ਅਹੀਂ ਚਲ ਗਏ ਸੀ ਤੇਰੇ ਸਿਹੜਾ ਦਾ ਭਾਈ ਵੱਡਾ ਸੀ ਉਹ ਲੈ ਗਿਆ ਜੀ ਹਾਂ ਜੀ ਚਲ ਗਏ ਕਿੰਨੇ ਦਿਨ ਬਾਅਦ ਫੇਰ ਪਿੰਡ ਆਏ ਵਾ ਅਸੀਂ 10 ਦਿਨਾਂ ਦੀ ਬਾਅਦ ਆਏ ਹਾਂ ਹਾਂ ਜੀ ਉਹ ਲੋ ਕਾਫੀ ਪਾਣੀ ਹੈ ਜੇ ਫੇਰ ਵੀ ਚਲੋ ਨਾਲੀ ਬਾਦਰੀ ਲੈ ਆਏ ਹਨ ਇੱਥੇ ਛੱਡ ਗਏ ਪੀ ਆਉਂਦੇ ਪੀ ਚਲੋ ਸਾਡੇ ਕਮਰੇ ਕੋਲ ਲੇਖ ਲੋਗਾ ਨਾ ਆ ਜਾਂਦਾ ਕੋਈ ਉਸ ਮਾਨੀ ਕੋਈ ਸਾਰਾ ਕਾਡੂ ਇਸ ਮਾਨ ਆ ਆ ਭਿੱਜਾ ਜੇ ਵੇਖ ਲਓ ਤੇ ਆ ਵੇਖ ਲਓ ਕਦਵੇਂ ਕਿਹੜੇ ਟਾਈਮ ਜਿਹੜਾ ਪਾਣੀ ਇੱਥੇ ਮਾਰ ਕਰਕੇ ਹੁੰਦਿਆ ਅਦਾ ਕਰਾ ਦਿੱਤਾ ਇਹ ਰਾਤ ਹੀ ਚੜਿਆ ਜੇ 2:30 ਵਜੇ ਹਾਂਜੀ ਉਹ ਤੋਂ ਮਾਰ ਕੀਤੀ ਜੀ ਮਤਲਬ ਸ਼ਾਮ ਤੱਕ ਦਿਨ ਤੱਕ ਤੁਹਾਨੂੰ ਪਤਾ ਸੀ ਕੋਈ ਉਮੀਦ ਹੈਗੀ ਵੀ ਇਦਾਂ ਤਾਂ ਮਤਲਬ ਕਮ ਚਾਂਸ ਹੋ ਜਗੇ ਉਹਦੇ ਹਾਂਨੇ ਕੁਝ ਯਾਦ ਨਹੀਂ ਉਹ ਦ ਸਰਕਸੁਰਕਾ ਵੇਲ ਗਿਆ ਰਾਤ ਹੀ ਚੜਿਆ ਜੇ ਤੋਂ ਦਿਨੇ ਹਨ ਛੋਟੀ-ਭੂਟੀ ਬਾਰਸ਼ ਹੁੰਦੀ ਜਾਣੇ ਮਤਲਬ ਚਲੋ ਬਾਰਸ਼ਾਂ ਪਈ ਜੇ ਝੜੀਆਂ ਲੱਗਦੀਆਂ ਨੇ ਤਾਲੀਆਂ ਚ ਬੱਟਾਂ ਟੱਪਦੀਆਂ ਨੇ ਬੰਨੇ ਟੱਪਦੇ ਨੇ ਜਾਂ ਸ਼ੜਕਾ ਤੇ ਪਾਣੀ ਖਰੁੰਦਾ ਜਾਂ ਛੱਪੜ ਜਾਂ ਵਗਦੇ ਔਰ ਇੰਨੀ ਭਾਰੀ ਮਾਤਰਾ ਚ ਪਾਣੀ ਜਿਹੜਾ ਵੇਖਿਆ ਪਹਿਲੀ ਵਾਰੀ ਵੇਖਿਆ ਨਹੀਂ ਅਸੀਂ ਤਾਂ ਭਰੇ ਚੈਦਾ 88 ਤੋਂ ਪਹਿਲਾਂ ਦੇ ਵੰਦੇ ਰਹੇ ਜੇ 88 ਦਾ ਹਾਰ ਵੀ ਅਸੀਂ ਵੇਖਿਆ ਜੇ ਉਹ ਵੀ ਕਾਫੀ ਚੜਾ ਜੀ ਕਿਦੋਂ ਹਾੜ ਹੋਇਆ ਤੇ ਕਿੰਨਾ ਨੁਕਸਾਨ ਹੋ ਲਿਆ ਸਾਰ ਨੂੰ 88 ਨੇ ਵੀ ਬਹੁਤ ਮਾਰ ਕੀਤੀ ਸੀ ਜੇ ਉਹ ਤਾਂ ਸਿੱਧਾ ਇਦਾਂ ਨੂੰ ਮਾਰ ਕੀਤੀ ਇਹ ਪਿੰਡ ਸਾਡੇ ਨੂੰ ਠੀਕ ਨਹੀਂ ਮਲੇ ਇਸ ਪਿੰਡ ਵਿੱਚ ਦੂਜੀ ਵਾਰੀ ਜਿਹੜਾ ਹੜਾ ਆ ਚੁੱਕਾ ਇੱਥੇ ਤਾਂ ਆਉਂਦਾ ਨਹੀਂਦਾ ਜਸਾਲ ਬਾਦਾਂ 2-3 ਸਾਲ ਨਹੀਂ ਆਇਆ ਹਾਂ ਜੀ 88 ਤੋਂ ਬਾਅਦ ਜਿਹੜਾ ਵਾ ਇਹ ਦੂਜਾ ਆਇਆ ਵਾ ਮੇਰੀ ਖਿਆਲ ਨਾਲ ਇਸ ਮਿੰਟ ਦੇ ਵਿੱਚ ਇਸ ਤੋਂ ਪਹਿਲਾਂ ਜਦ ਬੱਡ ਬਰੇ ਤੁਹਾਡੇ ਕੋਲ ਹਾਂ ਜੀ 88 ਤੋਂ ਹਮ ਵਾਦਾ ਆਇਆ ਜਿਹੜਾ ਹੁਣ ਆਇਆ ਜੀ ਹਾਂ ਜੀ ਬਾਕੀ ਉਦੋਂ ਤੇ ਜਿਹੜਾ ਸਿਸਟਮ ਵੀ ਕੋਈ ਨਾ ਨੀ ਟੈਕਨੋਲੋਜੀ ਵੀ ਨਹੀਂ ਪ੍ਰਸ਼ਾਸਨ ਕੋ ਵੀ ਨਹੀਂ ਕੋਈ ਵੋਟਾਂ ਦਾ ਪ੍ਰਬੰਧ ਨਹੀਂ ਉਦੋਂ ਜਾਨੀ ਮਾਰੀ ਨੁਕਸਾਨ ਜ਼ਿਆਦਾ ਹੋਇਆ ਪਰ ਇਸ ਵਾਰ ਜਿਹੜਾ ਸਥਿਤੀ ਜਿਹੜੀ ਕੰਟਰੋਲ ਪਰ ਕੀਤੀ ਹੈ ਹਾਂ ਜੀ ਟੈਕਨੋਲੋਜੀ ਜ਼ਿਆਦਾ ਹੋਂ ਕਰਦੀ ਹੈ ਹਾਂ ਜੀ ਕਿਵੇਂ ਦੇਖਦੇ ਜੀ ਆ ਕਿ ਨੁਕਸਾਨ ਵਧ ਹੋਇਆ ਕਿ ਜਦ ਪਹਿਲਾਂ ਹੋਇਆ ਕਿਵੇਂ ਦੇਖਦੇ ਨਹੀਂ ਆਦਿਕਾ ਨੁਕਸਾਨ ਵਧ ਹੋਇਆ ਜ ਔਰ ਕਿਤੇ ਚੀਜ਼ਾਂ ਨੁਕਸਾਨ ਜ਼ਿਆਦਾ ਤੋਂ ਮੰਨ ਸਕਦੇ ਮਿਲ ਕੰਪੜਿਆਂ ਦਾ ਜਾਲ ਲੋਕਾਂ ਦੀ ਵਸਤੂਆਂ ਦਾ ਜਾਲ ਮਾਲ ਡੰਗਰਾਂ ਫਸਲਾਂ ਦਾ ਸਾਰਾ ਨੁਕਸਾਨ ਸਭ ਕੁਝ ਲੋਕਾਂ ਦਾ ਮਾਲ ਡੰਗਰ ਪਹਿੜੀ ਪੁਰੀ ਦਾ ਬੰਨੇ ਬੰਨੇ ਸਭ ਦੇ ਚੋਨੇ ਜਾਂਦੇ ਖਰਾਬ ਹੋ ਗਏ ਜੀ ਹਾਂ ਜੀ ਘਰ ਘੂੜ ਵੀ ਟਟੇ ਦੇ ਲੋਕਾਂ ਦੇ ਕਾਫੀ ਕਈ ਵਗੇ ਵੀ ਬਾਲ ਬੁੱਲੇ ਟੁੱਟੇ ਗਈਆਂ ਨੇ ਛੱਟਾਂ ਵੀ ਲੱਗੀਆਂ ਗਈਆਂ ਨੇ ਉੱਥੇ ਬਹੁਤਾਂ ਦੇ ਪਿੰਡ ਜੀ ਵੀ ਕਾਫੀ ਜਿਹੜੇ ਕੱਚੇ ਘਰ ਨੇ ਹਾਂ ਜੀ ਕੱਚੇ ਘਰ ਨੇ ਕੋਈ 12 20 ਘਰ ਹੋਣੇ ਜਿਹੜੇ ਜਹਾਂ ਜੀ ਨੁਕਸਾਨ ਹੋਏ ਮੀਂਹ ਆਇਆ ਜੀ ਕੋਈ ਪਾਣੀ ਚੜ ਗਿਆ ਗਈਆਂ ਦੇ ਬੱਚੇ ਜਾਂਦੇ ਥੋ ਵੱਡਾ ਧਰ ਵਾਲੀ ਜਾਂਦਾ ਪਲੱਸ 1 ਪਲੱਸ 1 ਚ ਨਿਕਾ 8ਵੀਂ ਜੀ ਜਿਹੜੀ ਤੁਹਾਡੀ ਵਾਈਫ ਹੈ ਉਹ ਵੀ ਹੈਂਡੀਕੈਪ ਹਾਂਜੀ ਉਹ ਵੀ ਹੈਂਡੀਕੈਪ ਉਹਨਾਂ ਨੂੰ ਵੀ ਹਾਰ ਦਾ ਨੁਕਸਾਨ ਜੀ ਕਾਫੀ ਚਿਰਤਾ ਹੈ ਤੇ ਉਹਨਾਂ ਦੀ ਦਵਾਈ ਚੱਲਦੀ ਹੈ ਮੇਰੀ ਵੀ ਸ਼ੂਗਰ ਦੀ ਮੇਰੀ ਮੈਡੀਸ਼ਨ ਚੱਲਦੀ ਜੀ ਬੜੀ ਪਿੰਡ ਪਿੰਡ ਦੇ ਵਿੱਚ ਇਹਨਾਂ ਦੀ ਵੀ ਇਹ ਸਮੱਸਿਆ ਵਿਸ਼ੇਸ਼ਤਾ ਵੱਖੋ-ਵੱਖਰੇ ਸਾਰੇ ਤਕਰੀਬਨ ਪਿੰਡਾਂ ਦੇ ਵਿੱਚ ਬਣੀਆਂ ਤੁਹਾਡੇ ਤਾਂ ਕਦੀ ਅਪਰੋਚ ਨਹੀਂ ਕੀਤੀ ਮਨੂੰ ਨਹੀਂ ਜੀ ਇਹੋ ਜਿਹਾ ਕੋਈ ਨਹੀਂ ਕਹਿੰਦੇ ਕੀਤਾ ਉਹ ਲੈ ਨੋਈ ਵੀ ਮੈਂ ਬਹੁਤ ਬਹੁਤ ਕੰਟਰੀ ਵੱਡੀਆਂ ਚ ਗਏ ਨੇ ਜਦੋਂ ਮਹੀਨੇ ਦਾ ਕੋ ਰਾਸ਼ਨ ਜਾਂ ਤਾਂ ਲੈ ਜਾਂ ਟਿਕਾ ਕੋਈ ਮਾਤਾ ਬੰਦੇ ਖਤਮ ਚ ਮਿਲਦ ਨੂੰ ਨਹੀਂ ਇਹ ਨਹੀਂ ਜੇ ਮਿਲਦਾ ਹਾਂਜੀ ਹੁਣ ਤੁਹਾਡੇ ਤੱਕ ਜੇ ਸਮਾਲ ਸੀ ਵੀ ਨੇ ਜਾਂ ਐਨ ਆਰ ਆਈ ਵੀਰ ਨੇ ਜਾਂ ਹੋਰ ਕੋ ਵੀਰ ਜਿਸ ਦੇ ਮਨ ਦੇ ਵਿੱਚ ਮੇਰ ਪੇ ਦੀ ਕਿਹੜੇ ਪਿੰਡ ਤੇ ਕਿੱਥੇ ਤੁਹਾਡੀ ਮਦਦ ਕਰਨੀ ਪੂਰਾ ਐਡਰੈਸ ਜਿਹੜਾ ਛਾੜੀ ਪੂਰੀ ਮਾਈ ਤੇ ਹੋ ਵੀ ਸਾਡਾ ਲੈਂਡਰ ਰਿਕਾਰਡ ਕਿਹੜਾ ਪਿੰਡ ਤੇ ਕਿਹੜਾ ਰਸ਼ੀnga ਪਿੰਡ ਜੇ ਰਸ਼ੀnga ਤੱਲਾ ਡੇਰਾ ਬਾਬਾ ਨਾਨਕ ਦੇ ਲਾਗੇ ਜਿਲ੍ਹਾ ਗਰਦਾਸਪੁਰ ਵਾਜਦਾ ਹਾਂਜੀ ਸਾਡੇ ਨਾਲ ਇਹਨਾਂ ਦੀ ਜਿਹੜੀ ਵਾਈਫ ਹੈ ਉਹਨਾਂ ਨਾਲ ਵੀ ਗੱਲਬਾਤ ਕਰ ਲੈਣੀ ਆ ਕੀ ਨਾਮ ਹੈ ਰਾਜਵਿੰਦਰ ਕੌਰ ਤੁਸੀਂ ਵੀ ਸ਼ੁਰੂ ਕਰੋ ਹਾਂਜੀ ਸ਼ੁਰੂ ਤੋਂ ਹੈਂਡੀਕੈਪ ਹੋਲੀ ਹੋਇਆ ਹੈ ਮੈਨੂੰ ਹਾਂਜੀ ਕੰਮ ਤਾਂ ਦੱਸ ਤੁਸੀਂ ਕੀ ਕਰਦੇ ਨਹੀਂ ਨਹੀਂ ਕੰਮ ਤਾਂ ਮੈਨੂੰ ਹੱਡ ਦੀ ਪ੍ਰੋਬਲਮ ਹੈ ਕਾਫੀ ਟਾਈਮ ਤੋਂ ਆਪਣਾ 2000 ਵਿੱਚ ਮੈਨੂੰ ਹੱਡ ਦੀ ਪ੍ਰੋਬਲਮ ਹੋਈ ਹੈਗੀ ਤੇ ਅੱਜ ਤੱਕ ਮੈਡੀਸਿਨ ਚੱਲਣ ਦੀ ਹੈ ਮੈਡੀਸਿਨ ਵੀ ਹਸਪੀਟਲ ਤੋਂ ਫ੍ਰੀ ਮਿਲ ਜਾਂਦੀ ਹੈ ਮੈਂ ਡਾਕਟਰ ਰੈਮ ਕਰਦੇ ਆ ਕਦੀ ਕੋਈ ਭੈਣ ਭਰਾ ਕੋ ਰਿਸ਼ਤੇਦਾਰ ਮਤਲਬ ਦੇ ਕਰ ਦਿੰਦੇ ਹੈਲਪ ਥੋੜੀ ਬੋਤੀ ਵੀ ਚਲੋ ਦਵਾਈ ਦੁਈ ਚਲਦੀ ਰਵੇ ਬਹੁਤ ਜਦੋਂ ਪਿੰਡਾਂ ਦੇ ਵੀ ਸਮਾਜਿਕ ਵੀ ਸੰਸਥਾ ਨੇ ਜੋ ਮੁੰਡੇ ਨੌਜਵਾਨ ਬਾਹਰ ਗਏ ਨੇ ਵੱਡੀਆਂ ਕਟਰੀਆਂ ਦੇ ਵਿੱਚ ਗਏ ਉਹਨਾਂ ਨੂੰ ਥੋੜੀ ਬੋਤੀ ਨਹੀਂ ਸਾਨੂੰ ਨਹੀਂ ਮਿਲਦੀ ਬੜੀ ਬੜੀ ਅਸੀਂ ਮੈਂ ਇਹਦਾ ਕੀਤੀ ਆ ਵੀ ਚਲੋ ਸਾਡੀ ਕਿਤੇ ਕੋਈ ਹੈਲਪ ਹੋ ਜੇ ਤੇ ਪਰ ਕੁੱਚੇ ਕੋਠਿਆਂ ਦੀ ਕਾਫੀ ਜਿਹੜੀਆਂ ਫਾਇਨਾ ਨਹੀਂ ਭਰੀ ਜਾਂਦੀਆਂ ਹੋਰ ਵੀ ਕਈ ਸਕੀਮਾਂ ਸਰਕਾਰੋਂ ਚੱਲਦੀਆਂ ਤੁਹੀਂ ਅੱਧਾ ਵੀ ਕਦੀ ਅਪਲਾਈ ਲਾਈ ਹੁਣ ਇਸ ਵਾਰ ਇਹ ਕੀਤੀਆਂ ਵੰਦ ਪਰ ਉਮੀਦ ਨਹੀਂ ਹੈਗੇ ਸਾਨੂੰ ਵੀ ਕੋਈ ਹੈਲਪ ਕਰੋਗਾ ਜੇ ਵੱਧ ਵੱਧ ਕਰ ਵੀ ਦਿਓ ਕਹਿੰਦੇ ਕੋਈ 1 ਲੱਖ ਡੇਢ ਲੱਖ ਦੀ ਕਰਨੀ ਪਰ ਇੰਨੇ ਚ ਤੁਹਾਨੂੰ ਪਤਾ ਮੰਗਾਈ ਬੜੀ ਆ ਭਾਜੀ ਤੇ ਇੰਨੇ ਜਿਹੜੇ ਕਮਰੇ ਪੈਣੇ ਨਹੀਂ ਹੈਗੇ ਔਖਾ ਵਾ ਇੱਕ ਕਮਰੇ ਨਾਲ ਤਾਂ ਗੁਜ਼ਾਰਾ ਹੁੰਦਾ ਹੀ ਨਹੀਂ ਆ ਤੇ ਸਾਡੇ ਕੋਲ ਕੋਈ ਮਿਹਨਤ ਵੀ ਹੈ ਨਹੀਂ ਆਗੀ ਪਾਣੀ ਪਾਣੀ ਦਾ ਸਰਕਲ ਆ ਕਿਦਾਂ ਸਰ ਪਾਣੀ ਤਾਂ ਪਾਣੀ ਦਾ ਸਰਕਲ ਕਰਦੇ ਚੱਲਦਾ ਪਾਣੀ ਹਾਂਜੀ ਪਾਣੀ ਦਾ ਸਰਕਲ ਹੈਗਾ ਜੀ ਹਾਂਜੀ ਇਹ ਜਿਹੜੀ ਸਮਾਜ ਸੇਵੀ ਸੰਸਥਾ ਨਾਲ ਜਨਰਲ ਵੀਰ ਨੇ ਉਹਨਾਂ ਨੂੰ ਕਿਹ ਮਦਦ ਦੀ ਕਰ ਕੀ ਕਹਾਉਂਦੇ ਅਹੀਂ ਮਦਰ ਉਹਨਾਂ ਕੋਈ ਹੋ ਮੰਗਦੇ ਕੇ ਸਾਨੂੰ ਕਮਰੇ ਪਾ ਕੇ ਦਿੱਤੇ ਜਾਣ ਲਿੰਟਰ ਪਾਇਆ ਜਾਵੇ ਸਾਡੇ ਕੰਦਾ ਕੁੰਦਾ ਪੜ ਗਈਆਂ ਵਾ ਤੇ ਜਦੋਂ ਮੀ ਮੀ ਜਦੋਂ ਹੀ ਆਉਂਦਾ ਤੇਜ ਮੀ ਹੁੰਦਾ ਵਾ ਕਿ ਤ ਉਹਦੇ ਕਰਕੇ ਸਾਡੇ ਛਤਾ ਛਤਾ ਚੋ ਜਾਂਦੀਆਂ ਅਹੀਂ ਹੈਂਡੀਕੈਪ ਹੋਣ ਕਰਕੇ ਨਾ ਤੇ ਉੱਤੇ ਚੜ੍ਹੇ ਸਕਦੇ ਨਾ ਹਰ ਕੋਈ ਮਿੱਟੀ ਪੈਂਦੀ ਹੈਗੀ ਤੇ ਬਹੁਤ ਮੈਂ ਸਾਡੀ ਮਾਰ ਕਰ ਜਾਂਦਾ ਹੁਣ ਤਾਂ ਹਰਨੇ ਬਹੁਤ ਮਾਰ ਮਾਰ ਕਰ ਦਿੱਤੀ ਹੈ ਕੋਲ ਖੋਪ ਚਰੇ ਦੇ ਬੱਚਿਆਂ ਦੇ ਨਾਲ ਤੇ ਆਪੇ ਖੋਪ ਚ ਕਿਉਂ ਉੱਤੇ ਜਾ ਕੇ ਉੱਤੇ ਜਾ ਕੇ ਦੇਖਣਾ ਹਾਂਜੀ ਹਾਂਜੀ ਹਾਂ ਤੇ ਸਾਡੇ ਕੋ ਤੇ ਚੜਿਆ ਨਹੀਂ ਜਾਂਦਾ ਪੌੜੀ ਨਹੀਂ ਚੜਿਆ ਜਾਂਦਾ ਛੱਤ ਤੇ ਚੜਿਆ ਨਹੀਂ ਜਾਂਦਾ ਬੱਚੇ ਛੋਟੇ ਆ ਤੁਹਾਨੂੰ ਪਤਾ ਬੇਸਮਝਾ ਜੇ ਉਹਨਾਂ ਨੂੰ ਤੇ ਇਹੋ ਜਿਹੀ ਚੀਜ਼ਾਂ ਦਾ ਪਤਾ ਨਹੀਂ ਆ ਤੇ ਉਹ ਕਿਹੜਾ ਪਿੰਡ ਆ ਤੇ ਕਿਹੜਾ ਜਗ੍ਹਾ ਰਣਸੀਕੇ ਤਲਾ ਡੇਰਾ ਬਬਾਣਾ ਨਾ ਕਹੋ ਅੱਜ ਲੱਗੇ ਕਿ ਆਪਣਾ ਗਰਦਾਸਪੁਰ ਹੈਗਾ ਜ਼ਿਲ੍ਹਾ ਗਰਦਾਸਪੁਰ ਹਾਂਜੀ ਸੋ ਇਹ ਹੈਂਡੀਕਾਪ ਪਰਵਾਰਾ ਸੋ ਪਹਿਲਾਂ ਜਿਹੜੀ ਇੱਕ ਕੁਦਰਤੀ ਮਾਰ ਜਿਹੜੀ ਇਹਨਾਂ ਨੂੰ ਪਈ ਆ ਸੋ ਇਸ ਵਾਰ ਫੇਰ ਕੁਦਰਤੀ ਮਾਰ ਜਰੀ ਪਈ ਆ ਸੋ ਇਹਨਾਂ ਵੱਲੋਂ ਜਿਹੜਾ ਆਪਣੀ ਛੱਤਾਂ ਦੇ ਉੱਤੇ ਜਾ ਕੇ ਨਾ ਤਾਂ ਦੇਖਿਆ ਜਾਂਦਾ ਵੀ ਕਿੱਥੋਂ ਨੁਕਸਾਨ ਦਈ ਗਿਆ ਤੇ ਜਾਂ ਕਿੱਥੋਂ ਡੈਫੈਕਟ ਹੋਇਆ ਹੋਆ ਸੋ ਇਹਨਾਂ ਵੱਲੋਂ ਸਮਾਜ ਸੇਵੀ ਸੰਸਥਾਾਂ ਜਾਂ ਅਨਰਹੀ ਵੀਰਾਂ ਤੋਂ ਬਹੁਤ ਦੀ ਗਹਾਰ ਲਗਾਈ ਜਾ ਰਹੀ ਆ ਤਾਂ ਜੋ ਇਹਨਾਂ ਦੇ ਵੀ ਜਿਹੜੇ ਕੋਠੇ ਜਿਹੜੇ ਆ ਬਿਲਕੁਲ ਸਹੀ ਚਲਾੰਤ ਕਰ ਸਕਣ ਕਿਉਂਕਿ ਬਾੜຊਾਂਦੀ ਆ ਜਾਂ ਇਦਾਂ ਦੀ ਕੁਦਰਤੀ ਆਪਤ ਆਉਂਦੀ ਆ ਤਾਂ ਬੱਚੇ ਛੋਟੇ ਦੇ ਨਾਲ ਇਹਨਾਂ ਨੂੰ ਵੀ ਜਿਹੜਾ ਖੌਪੜੇਂਦਾ ਵੀ ਕਿਤੇ ਨੁਕਸ